ਘਰ ਦਾ ਵੀ ਇਹਨਾਂ ਨੇ ਨੋਟਿਸ ਵਗੈਰਾ ਕੋਈ ਭੇਜਿਆ ਕੱਲ ਕੋਈ ਰਾਤ ਨੂੰ ਕੋਈ
ਸਰ, ਉਹ ਕਿੰਨਾ ਕੁ ਕਿਰਾਇਆ ਜਿਹੜਾ ਕੱਢਿਆ ਸੀ ਇਹਨਾਂ ਨੇ ਕੁਛ?
ਘਰ ਤਾਂ ਅੱਜ ਦੇਖੋ ਸਰਕਾਰ ਨੇ ਇਹ ਕਹਿਤਾ ਵੀ ਇਹ ਘਰ ਦਸ ਸਾਲ ਦਾ ਜਿਹੜਾ ਏ ਉਹ ਇਹਦਾ ਪਤਾ ਨਹੀਂ ਕੀ ਕੁਛ ਕੀ ਮਨਸੂਬੇ ਸੀ ਕੀ ਨਹੀਂ। ਉਹ ਘਰਾਂ ਦੀ ਕੀ ਗੱਲ ਆ, ਘਰ ਥੋੜੇ। ਪਰ ਇਹਨਾਂ ਨੇ ਸੋਚਿਆ ਜੇ ਜੇ ਅੱਧੀ ਰਾਤ ਨੂੰ ਬਾਰਾਂ ਵੱਜ ਕੇ ਅਠਾਰਾਂ ਮਿੰਟ ਤੇ ਮੈਨੂੰ ਇੱਕ ਨੋਟਿਸ ਆਉਂਦਾ ਏ ਵੀ ਤੁਹਾਡਾ ਜਿਹੜਾ ਕਰੋੜਾਂ ਰੁਪਈਆ ਏ ਉਹ ਇਹਦੇ ਵਿੱਚ ਐਡ ਕਰਕੇ ਉਹਨਾਂ ਨੇ ਭੇਜਤਾ। ਅੱਜ ਤੱਕ ਮੈਂ ਦੋ ਵਾਰ ਇੱਥੋਂ ਨੋਮੀਨੇਸ਼ਨ ਫਾਈਲ ਕਰ ਚੁੱਕਿਆ, ਇੱਕ ਵਾਰ ਸਤਾਰਾਂ 'ਚ, ਇੱਕ ਵਾਰ ਉੱਨੀ 'ਚ। ਅੱਜ ਤੱਕ ਉਹਦੇ ਬਾਰੇ ਕੋਈ ਵੀ ਕਿਸੇ ਨੇ ਕੋਈ ਮੈਨੂੰ ਨਾ ਦੱਸਿਆ ਸੀ, ਨਾ ਹੀ ਨਹੀਂ ਦੱਸਿਆ ਸੀ। ਪਰ ਅੱਜ ਦੋ ਕਰੋੜ ਰੁਪਈਆ ਜਿਹੜਾ ਏ ਉਹ ਉਹਨਾਂ ਨੇ ਇਹਦਾ ਕਿਰਾਇਆ ਬਣਾ ਕੇ ਭੇਜਤਾ। ਉਹ ਠੀਕ ਆ, ਪਰ ਆਪਾਂ ਆਪਣੀ ਜ਼ਮੀਨ ਜਿੰਨੀ ਕੁ ਮੇਰੇ ਕੋਲ ਸੀਗੀ ਉਹ ਗਹਿਣੇ ਰੱਖੀ ਤੇ ਜ਼ਮੀਨ ਨਾਲ ਉਹਦੇ ਪੈਸੇ ਜਿੰਨੇ ਆਏ ਮੇਰੇ ਕੋਲੋਂ, ਜਿੰਨੇ ਮੇਰੇ ਰਿਸ਼ਤੇਦਾਰ ਦੋਸਤਾਂ ਤੋਂ ਮੈਂ ਲੈ ਰੱਖਿਆ ਰੱਖਿਆ ਜਾਂ ਕਿਸੇ ਹੋਰ ਤੋਂ ਲਏ ਜਿਨ੍ਹਾਂ ਨੂੰ ਪੈਸੇ, ਕਿਉਂਕਿ ਹਰ ਕੋਲ ਇੰਨੇ ਪੈਸੇ ਨਹੀਂ ਹੁੰਦੇ, ਤੇ ਉਹ ਜ਼ਮੀਨ ਆ ਜਿਹੜੀ ਉਹ ਗਹਿਣੇ ਰੱਖ ਕੇ ਪੈਸੇ ਮੈਂ ਇਕੱਠੇ ਕੀਤੇ ਤੇ ਅੱਜ ਸਵੇਰੇ ਮੈਂ ਉਹ ਜਮ੍ਹਾਂ ਕਰਾਏ ਆ। ਤੇ ਅੱਜ ਘਰ ਦੀ ਬਜਾਏ, ਕਿਉਂਕਿ ਇਹਦੇ ਪਿੱਛੇ ਕੀ ਕੰਮ ਆ ਕੀ ਨਹੀਂ ਆ ਮੈਨੂੰ ਨਹੀਂ ਪਤਾ, ਮੈਂ ਤਾਂ ਇੱਕ ਤੰਬੂ 'ਚ ਵੀ ਰਹਿ ਲੈਣਾ, ਸਵਾ ਸਾਲ ਪਿਆ ਰਿਹਾ। ਮੈਂ ਅੱਜ ਤੋਂ ਨਾ ਗੱਡੀ 'ਚ ਪੈ ਜਾਊਂਗਾ ਜਾਂ ਮੈਂ ਜਾ ਕੇ ਆਪਣੇ bjp ਦੇ ਦਫ਼ਤਰ 'ਚ ਪੈ ਜਾਊਂਗਾ। ਪਰ ਇਹ ਆਉਣ ਵਾਲੇ ਦਿਨਾਂ 'ਚ ਕੀ ਹੋਇਆ ਕੀ ਨਹੀਂ ਹੋਇਆ ਇਹ ਤੁਹਾਨੂੰ ਵੀ ਪਤਾ ਏ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਦਸ ਸਾਲ ਮੈਨੂੰ ਉਸ ਘਰ 'ਚ ਹੋ ਗਏ ਰਹਿੰਦੇ ਨੂੰ, ਮੈਨੂੰ ਕੋਈ ਨੋਟਿਸ ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ। ਉਸ ਘਰ ਦੇ ਵਿੱਚ ਸਰਕਾਰਾਂ ਜਿਹੜੀਆਂ ਤੀਜੀ ਸਰਕਾਰ ਆਈ ਹੋਈ ਆ, ਅਕਾਲੀ ਦਲ ਉਸ ਵੇਲੇ ਮੈਨੂੰ ਅਲਾਟ ਕੋਠੀ ਉਸ ਵੇਲੇ ਦਿੱਤੀ ਸੀ। ਹੁਣ ਉਹਦੇ ਵਿੱਚ ਕੀ ਕੀਤਾ, ਕਾਗਜ਼ ਕੀ ਕੀਤੇ ਕੀ ਨਹੀਂ ਕੀਤੇ, ਪਰ ਉਹ ਜਦੀ ਇਲੈਕਸ਼ਨ ਦੇ ਵੇਲੇ ਕਿਉਂ ਹੋਇਆ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਹੋਇਆ? ਤੇ ਉਸ ਕਰਕੇ ਬਿਜਲੀ ਦੇ ਪਾਣੀ ਦੇ ਸਾਰੇ ਬਿੱਲ ਭਰਦੇ ਰਹੇ, ਉਹ ਲੈਂਦੀ ਵੀ ਰਹੀ, ਉਹ ਬਿਜਲੀ ਬੋਰਡ ਮਹਿਕਮਾ ਲੈਂਦਾ ਰਿਹਾ। ਪਾਣੀ ਦੇ ਬਿੱਲ ਜਿਹੜੀ ਆ ਉਹ ਵਾਟਰ ਕਾਰਪੋਰੇਸ਼ਨ ਆ ਜਾਂ ਜਿਹੜਾ ਵੀ ਵਾਟਰ ਸਪਲਾਈ ਉਹ ਲੈਂਦਾ ਰਿਹਾ, ਤੇ ਉਹਦਾ ਜਦੋਂ ਵੀ ਕੋਈ ਰਿਪੇਅਰ ਕੀਤੀ ਉਹ ਵੀ ਕਾਰਪੋਰੇਸ਼ਨ ਨੇ ਕੀਤੀ। ਪਰ ਅੱਜ ਇੱਕ ਮਹਿਲ ਜਿਹੜਾ ਅਲੀਸ਼ਾਨ ਮਹਿਲ ਹੁੰਦਾ, ਜਿਹੜਾ ਰਾਜੇ ਮਹਾਰਾਜ ਮਹਾਰਾਜਿਆਂ ਦਾ ਮਹਿਲ ਹੁੰਦਾ ਜਿਵੇਂ, ਉਸ ਤਰੀਕੇ ਉਹਦਾ ਇੱਕ ਲੱਖ ਰੁਪਈਆ ਜਿਹੜਾ ਇੱਕ ਮਹੀਨੇ ਦਾ ਜਿਹੜਾ ਉਹ ਰੈਂਟ ਲਾ ਕੇ ਉਦੋਂ ਉਹਨੂੰ ਡਬਲ ਕਰਕੇ, ਮਤਲਬ ਕਹਿਣ ਦਾ ਦੋ ਲੱਖ ਰੁਪਈਆ ਮਹੀਨੇ ਦਾ ਬਿੱਲ ਬਣਾ ਕੇ ਮੈਨੂੰ ਦੋ ਕਰੋੜ, ਉਹ ਵੀ ਸਵਾ ਬਾਰਾਂ ਵਜੇ, ਵੀ ਕੋਈ ਰਾਹ ਨਾ ਰਹਿ ਜਾਵੇ, ਕੋਈ ਸਵੇਰੇ ਕਾਗਜ਼ ਭਰਨ ਜਦੋਂ ਬੈਂਕ ਖੁੱਲਣਗੇ ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ, ਕਿੱਥੋਂ ਇਹ ਜਮ੍ਹਾਂ ਕਰਾਉਣਗੇ, ਤੇ ਕਾਗਜ਼ ਜਿਹੜੇ ਉਹ ਇਹਨਾਂ ਦੇ ਰੱਦ ਕਰ ਦਾਂਗੇ। ਇੰਨੇ ਡਰੇ ਹੋਏ ਨੇ, ਇੰਨੇ ਘਬਰਾਏ ਹੋਏ ਨੇ। ਇਹੋ ਜੀ ਮੈਂ ਸਮਝਦਾ ਇਹ ਦੋਨੋਂ ਕਾਂਗਰਸ ਪਾਰਟੀ ਤੇ ਇਹ ਆਮ ਆਦਮੀ ਪਾਰਟੀ ਵਾਲੇ, ਯਾਰ ਲੜਾਈ ਲੜਨੀ ਆ ਹਿੱਕ ਠੋਕ ਕੇ ਲੜੋ, ਮੂਹਰੇ ਆ ਕੇ ਲੜੋ। ਇਸ ਕਰਕੇ ਤੁਸੀਂ ਵੀ ਤਾਂ ਰੋਜ਼ ਉਦਣ ਦੇ, ਅੱਜ ਕੇਜਰੀਵਾਲ ਨੂੰ ਬੇਲ ਮਿਲ ਗਈ, ਬਾਹਰ ਆ ਗਿਆ, ਅੰਦਰ ਚਲਿਆ ਗਿਆ। ਇਹ ਦਿਨ ਤਾਂ ਤੁਸੀਂ ਤੁਸੀਂ ਕਿਹੋ ਜਿਹੀ ਗੰਦੀ ਰਾਜਨੀਤੀ ਕਰਨ ਲੱਗ ਗਏ ਯਾਰ ਵੀ ਇਸ ਤਰੀਕੇ ਨਾਲ ਤੁਸੀਂ ਕਰੋਗੇ। ਜਿਹੜਾ ਲੋਕਾਂ ਦੇ ਵਿੱਚ ਵੱਸਦਾ ਲੋਕ ਉਹ ਫਤਵਾ ਏ ਜਿਹੜਾ ਉਹ ਆਪਣੇ ਆਪ ਇੱਕ ਤਰੀਕ ਨੂੰ ਦੇਣਗੇ। ਪਰ ਅੱਜ ਮੈਂ ਮੰਜਾ ਆਪਣਾ ਜਿਹੜਾ ਏ ਉਹ ਚੱਕ ਕੇ bjp ਦੇ ਦਫ਼ਤਰ 'ਚ ਲੈ ਕੇ ਜਾਊਂਗਾ ਜਾਂ ਕਿਤੇ ਗੱਡੀ ਦੇ ਵਿੱਚ ਸੌਂਗਾ। ਅੱਜ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ। ਇਹਦੇ ਪਿੱਛੇ ਕੀ ਉਹ ਆ, ਕੀ ਮਨਸੂਬੇ ਆ, ਉਹ ਮੈਂ ਹਜੇ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮਾਮਲਾ ਏ ਤੇ ਜਦੋਂ ਆਉਣ ਵਾਲੇ ਪੰਦਰਾਂ ਤਰੀਕ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਗੱਲਾਂ ਇਹ ਕਰਾਂਗੇ।
ਤੁਹਾਨੂੰ ਲੱਗਦਾ ਕਿੰਨਾ ਕੁ ਅਸਰ ਪਏਗਾ ਸਰ?
ਕਾਹਦਾ?
ਕਿੰਨਾ ਅਸਰ ਕੋਈ ਪ੍ਰਚਾਰ ਕਰਨਗੇ?
ਜੇ ਕੋਈ ਚੋਰ ਉਚੱਕਾ, ਜੇ ਉਹਨੂੰ ਬੇਲ ਮਿਲ ਜਾਂਦੀ ਆ ਤੇ ਫਿਰ ਉਹਦੇ ਬਾਹਰ ਆਏ ਤੇ ਕੀ ਅਸਰ ਹੁੰਦਾ ਜੀ? ਉਹਨੇ ਦੁਬਾਰਾ ਠੱਗੀ ਮਾਰਨੀ ਆ, ਫੇਰ ਅੰਦਰ ਹੋ ਜਾਣਾ।
ਠੀਕ ਹੈ ਜੀ,
ਇਹ ਤਾਂ ਬੇਲ ਮਿਲਣੀ, ਇਹ 'ਚ ਕੀ ਹੈ? ਇਹ ਤਾਂ ਜਿਹੜਾ ਕਰਪਟ ਬੰਦਾ ਏ ਉਹਨੇ ਅੰਦਰ ਤਾਂ ਰਹਿਣਾ ਹੀ ਨਹੀਂ ਹੁੰਦਾ ਸਦਾ, ਬਾਹਰ ਤਾਂ ਉਹਨੇ ਬੇਲ ਤੇ ਆਉਣਾ ਹੀ ਹੁੰਦਾ। ਕਿਸੇ ਹੋਰ ਠੱਗੀ 'ਚ ਫਸ ਜਾਊਗਾ, ਫੇਰ ਅੰਦਰ ਚਲੇ ਜਾਊਗਾ।